ਸਤਿ ਸ਼੍ਰੀ ਅਕਾਲ ਜੀ। ਹੁਣੇ ਇੱਕ ਖਬਰ ਮਿਲੀ ਆ, ਕੋਈ ਪਤਾ ਲੱਗਾ ਜੀ ਹਰਮੰਦਰ ਸਾਹਿਬ ਕੋਈ ਚਿੱਠੀ ਆਈ ਸੀ, ਉਹਨਾਂ ਨੇ ਹਰਮੰਦਰ ਸਾਹਿਬ ਨੂੰ ਉਡਾਉਣ ਤੇ ਕਿਹਾ। ਦੇਖੋ ਜੀ, ਕਿ ਹਰਮੰਦਰ ਸਾਹਿਬ ਆ, ਮਹਾਰਾਜ ਗੁਰੂ ਸਾਹਿਬ ਆਪ ਹੀ ਰੱਖਿਆ ਕਰਦੇ ਆ। ਬਹੁਤ ਮੈਨੂੰ ਲੱਗਦਾ ਕੋਈ ਕੋਈ ਏਜੰਸੀਆਂ ਦੇ ਕੰਮ ਆ, ਗੜਬੜੀ ਫੈਲਾਉਣੀ, ਪੰਜਾਬ ਦਾ ਮਾਹੌਲ ਖਰਾਬ ਕਰਨਾ। ਮੈਨੂੰ ਨਹੀਂ ਲੱਗਦਾ ਕੋਈ ਹਰਮੰਦਰ ਸਾਹਿਬ ਨੂੰ ਕੋਈ ਧਮਕੀ ਦੇ ਦੇ। ਹਰ ਕੋਈ ਬੰਦਾ ਕੋਈ ਡਰਦਾ ਆ ਗੁਰੂ ਸਾਹਿਬ ਦੇ ਘਰੋਂ, ਤਰੋਂ ਮੱਥਾ ਟੇਕਣ ਜਾਂਦਾ ਆ, ਉਹਨੂੰ ਭੈ ਹੁੰਦਾ ਮੈਂ ਗੁਰੂ ਸਾਹਿਬ ਦੇ ਘਰ ਮੱਥਾ ਟੇਕਣ ਚੱਲਿਆ ਆ। ਆਪ ਕੁਛ ਹਵਾ ਫੈਲਾਉਂਦੇ ਆ ਲੋਕ, ਹਵਾ ਫੈਲਾ ਕੇ ਉਹ ਫਾਇਦਾ ਲੈਂਦੇ ਆ। ਤੇ ਪਤਾ ਨਹੀਂ ਹਰਮੰਦਰ ਸਾਹਿਬ ਅੱਜ ਧਮਕੀ, ਸਿੱਖਾਂ ਦੇ ਗੁਰਦੁਆਰੇ ਨੂੰ ਧਮਕੀ ਦਿੱਤੀ ਗਈ ਹਰਮੰਦਰ ਸਾਹਿਬ ਨੂੰ। ਆਹ ਚਾਲਾਂ ਹੁੰਦੀਆਂ ਵੀਰੋ, ਇਹਨਾਂ ਚਾਲਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਜ਼ਰੂਰ ਮੈਂ ਕਹਾਂਗਾ ਖਬਰਦਾਰ ਰਹਿਣਾ ਚਾਹੀਦਾ ਚਾਲਾਂ ਤੋਂ। ਇਹਨਾਂ ਦੀਆਂ ਚਾਲਾਂ ਹੁੰਦੀਆਂ ਏਜੰਸੀਆਂ ਦੀਆਂ। ਇਹਨਾਂ ਲੋਕਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨਾ, ਗੜਬੜ ਫੈਲਾਉਣੀ ਪੰਜਾਬ ਦੇ ਅੰਦਰ। ਕਿਹੜਾ ਹਰਮੰਦਰ ਸਾਹਿਬ ਆ, ਉੱਥੇ ਗੁਰੂ ਸਾਹਿਬ ਆਪ ਖੁਦ ਰੱਖਿਆ ਕਰਦੇ ਆ, ਮਹਾਰਾਜ ਆਪ ਖੁਦ ਹਾਜ਼ਰ ਆ। ਗੁਰੂ ਸਾਹਿਬ ਨੂੰ ਖੁਦ ਪਤਾ ਆ, ਉਹਨਾਂ ਬਨੋਂ, ਗੁਰੂ ਸਾਹਿਬ ਦੇ ਬਨੋਂ ਪੱਤਾ ਨਹੀਂ ਹਿਲਦਾ, ਸਾਰਾ ਰੱਬ ਦਾ ਭਾਣਾ ਆ। ਆਹ ਕਿਸ ਤਰ੍ਹਾਂ ਹਵਾ ਫੈਲਾਉਣ ਵਾਲਿਆਂ ਦੇ ਪੱਲੇ ਕੁਛ ਨਹੀਂ ਰਹਿਣਾ। ਕਈ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਏ, ਉਹ ਮੁੜ ਕੇ ਮਰਦਾ ਮਿੱਟੀ 'ਚ ਦਲੀਆ ਮਲੀਆ ਖਤਮ ਹੋ ਗਏ ਆ, ਉਹਨਾਂ ਦਾ ਨਾਂ ਹੀ ਲੋਕ ਭੁੱਲ ਗਏ ਆ। ਠੀਕ ਆ ਨਾ? ਕਿਹੜਾ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਇਆ, ਉਹ ਲੱਭਾ ਨਹੀਂ। ਮੈਂ ਕਹਿੰਦਾ ਰਤੀਤ ਸਾਰਾ ਇਤਿਹਾਸ, ਸਿੱਖਾਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਆ। ਇਹਦੇ ਲੋਕ ਹਵਾ ਫੈਲਾਉਂਦੇ, ਬਹੁਤ ਹਵਾ ਫੈਲਾਉਂਦੇ ਹਰਮੰਦਰ ਸਾਹਿਬ ਤੇ। ਲੱਖਾਂ ਹੀ ਲੋਕ ਉੱਥੇ ਮੱਥਾ ਟੇਕਣ ਆਉਂਦੇ ਆ ਰੋਜ਼, ਪਤਾ ਨਹੀਂ ਲੱਖਾਂ ਦੀ ਗਿਣਤੀ 'ਚ 4-4 ਘੰਟੇ ਲੱਗਦੇ, ਮੱਥਾ ਨਹੀਂ ਟੇਕਿਆ ਜਾਂਦਾ ਹਰਮੰਦਰ ਸਾਹਿਬ 'ਚ। ਲੋਕੀ ਬਾਹਰੋਂ ਆਉਂਦੇ ਆ, ਬਾਹਰ ਦੇ ਦੇਸ਼ਾਂ 'ਚੋਂ ਆਉਂਦੇ, ਇੰਡੀਆ 'ਚੋਂ, ਅਮਰੀਕਾ, ਯੂਕੇ, ਸਾਰੇ ਲੋਕ ਮੱਥਾ ਟੇਕਣ ਆਉਂਦੇ ਗੁਰੂ ਸਾਹਿਬ ਦੇ ਘਰ। ਦੇਖੋ ਕਿ ਇਹਨਾਂ ਦੇ ਉੱਥੇ ਮੱਥਾ ਟੇਕਣ ਆਉਂਦੇ ਆ, ਕਈ ਉਹਨਾਂ ਦੇ ਦੁੱਖ ਕੱਟੇ ਜਾਂਦੇ ਗੁਰੂ ਸਾਹਿਬ ਦੇ ਘਰ ਜਾ ਕੇ, ਰੱਬ ਤੋਂ ਆ ਕੇ ਖੁਸ਼ੀਆਂ ਲੈਂਦੇ ਆ। ਕਿਹੜੇ ਹਵਾ ਫੈਲਾਉਂਦੇ ਆ ਮਹਾਰਾਜ ਦੇ ਹਰਮੰਦਰ ਸਾਹਿਬ ਨੂੰ ਉਡਾਉਣ ਦੀਆਂ ਬੰਬਾਂ ਨਾਲ, ਮੈਂ ਕਹਿੰਦਾ ਕੁਛ ਨਹੀਂ ਹੋਣਾ, ਝੂਠ ਮਾਰਦੇ ਆ। ਇਹਨਾਂ ਦੇ ਪਿੱਛੇ ਨਾ ਲੱਗਿਓ, ਜ਼ਰੂਰ ਉੱਥੇ ਮੱਥਾ ਟੇਕਣ ਜਾਓ ਗੁਰਦੁਆਰਾ ਸਾਹਿਬ ਹਰਮੰਦਰ ਸਾਹਿਬ, ਕੋਈ ਕੁਛ ਨਹੀਂ ਹੋਣਾ। ਆ ਸਾਰੇ ਭੁਲੇਖੇ ਪਾਉਣ ਡਏ, ਕੋਈ ਏਜੰਸੀਆਂ ਦੇ ਚਾਲਾਂ ਆ, ਠੀਕ ਆ। ਗੜਬੜ ਪੰਜਾਬ ਨੂੰ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪੰਜਾਬ ਦਾ ਕਿਹੜਾ ਮਾਹੌਲ ਉਹ ਖਰਾਬ ਨਹੀਂ ਹੋਊ, ਚੜ੍ਹਦੀ ਕਲਾ ਰਹੂ। ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ ਰੱਖਣਗੇ ਹਰ ਕਿਸੇ ਦੀ। ਮਹਾਰਾਜ ਉੱਥੇ ਖੁਦ ਰੱਖਿਆ ਕਰਨ ਡਏ ਆ, ਗੁਰੂ ਸਾਹਿਬ ਆਪ ਬੈਠੇ ਆ। ਹੁਣ ਬੰਬਾਂ ਦੀ ਕੋਈ ਚਿੰਤਾ ਨਹੀਂ ਆ ਗੁਰੂ ਸਾਹਿਬ ਨੂੰ, ਠੀਕ ਹੈ ਨਾ? ਮਹਾਰਾਜ ਪੰਥ ਖਾਲਸਾ ਰਹੂ, ਚੜ੍ਹਦੀ ਕਲਾ, ਗੂੰਜਾਂ ਪੈਂਦੀਆਂ ਰਹਿਣਗੀਆਂ ਨੇ ਮੇਰੇ ਖਾਲਸੇ ਪੰਥ ਦੀ। ਸਤਿ ਸ਼੍ਰੀ ਅਕਾਲ।